ਲਾਲ ਜੀ, ਆ ਜਿਹੜੀ ਚੋਰੀ ਹੋਈ ਹੈ, ਕਿੱਦਾਂ ਹੋਇਆ, ਕੀ ਵਾਰਦਾਤ ਹੋਈ ਸਾਰੀ?
ਅਸੀਂ ਪਰਸੋਂ ਦੀ ਗੱਲ ਹੈ ਜੀ, ਅਸੀਂ ਕਿਤੇ ਗਏ ਸੀ ਜਗ੍ਹਾ 'ਤੇ, ਕਿਤੇ ਬਾਬੇ ਬਾਲਕ ਨਾਥ ਦੇ ਮੰਦਰ ਉੱਥੇ ਮੱਥਾ ਟੇਕਣ, ਅਤੇ ਕੱਲ੍ਹ ਅਸੀਂ ਸ਼ਾਮੀ ਆਏ ਹਾਂ ਅਤੇ ਆ ਕੇ ਮੈਂ ਪੈਲੀ 'ਚ ਆਇਆ ਉੱਥੇ ਮੋਟਰ ਆਪਣੀ 'ਤੇ ਦੇਖਣ, ਪੱਠੇ ਵੱਢਣੇ ਸੀ, ਪੱਠੇ ਵੱਢਣ ਆਇਆ ਅਤੇ ਦੇਖਿਆ ਅਤੇ ਆ ਕੇ ਟਰਾਂਸਫਾਰਮ ਥੱਲੇ ਸੁੱਟਿਆ ਸੀ ਅਤੇ ਸਾਰਾ ਵਿੱਚੋਂ ਲੈ ਗਏ ਸਮਾਨ ਕੱਢ ਕੇ, ਚੋਰੀ ਕਰ ਲਿਆ ਗਿਆ ਜੀ ਅਤੇ ਇਹਦੇ ਵਿੱਚ ਕੁਛ ਨਹੀਂ ਛੱਡਿਆ।
ਜੀ ਚੋਰੀ ਕਰ ਲੇਗਾ ਸਮਾਨ ਸਾਰਾ?
ਜਦੋਂ ਮੈਂ ਆ ਕੇ ਦੇਖਿਆ, ਇੱਕ ਮੇਰੇ ਲਾਗੇ ਮੋਟਰ ਹੈ ਜੀ, ਮੇਰਾ ਗੁਆਂਢੀ ਹੈਗਾ ਸੁਨੀਲ ਕੁਮਾਰ, ਇੱਕ ਉਹਦਾ ਟਰਾਂਸਫਾਰਮਰ ਉਹਦਾ ਵੀ ਚੋਰੀ ਹੋਈ ਹੈ
ਹੋਰ ਕਿੰਨੀਆਂ ਮੋਟਰਾਂ ਤੇ ਚੋਰੀ ਹੋਈ ਹੈ?
ਸੁਨੀਲ ਭਾਜੀ।
ਠੀਕ ਹੈ।
ਅਤੇ ਉਹਦਾ ਵੀ ਲੈ ਗਏ ਸਭ ਕੁਛ ਉਹ।
ਅ, ਤੇ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਅਸੀਂ ਪੁਲਿਸ ਤੋਂ ਇਹੀ ਮੰਗ ਕਰਦੇ ਹਾਂ ਜੀ, ਇਹ ਜਿਹੜੀ ਵਾਰਦਾਤਾਂ ਹੋ ਰਹੀਆਂ, ਚੋਰੀਆਂ ਹੋ ਰਹੀਆਂ, ਇਹਦੇ ਬਾਰੇ ਕੋਈ ਨਕੇਲ ਕੱਸੀ ਜਾਵੇ ਅਤੇ ਅੱਗੇ ਤੋਂ ਸਾਡਾ ਇਹੋ ਜਿਹਾ ਨੁਕਸਾਨ ਨਾ ਹੋਵੇ।
ਮੋਟਰ ਤੇ ਤੁਹਾਡੇ ਚੋਰੀ ਹੋਈ ਹੈ, ਕੀ ਹੋਇਆ, ਕਿੱਦਾਂ ਮਾਮਲਾ ਪੂਰਾ ਦੱਸਿਓ ਜ਼ਰਾ।
ਇਹ ਜੀ ਸਾਨੂੰ ਕੱਲ੍ਹ ਸ਼ਾਮੀ ਪਤਾ ਲੱਗਾ, ਜਿੱਲੇ ਅਸੀਂ ਫੇਰਾ ਮਾਰਨ ਆਏ ਹਾਂ ਅਤੇ ਇੱਥੇ ਦੇਖਿਆ ਤਾਂ ਟਰਾਂਸਫਾਰਮ ਖੁੱਲ੍ਹਿਆ ਪਿਆ ਸੀ, ਸਮਾਨ ਸਾਰਾ ਚੋਰੀ ਹੋ ਗਿਆ, ਵਿੱਚੋਂ ਤੇਲ ਕੱਢ ਕੇ ਲੈ ਗਏ ਜੀ।
ਇਹ ਕਦੋਂ ਦੀ ਗੱਲ ਹੈ?
ਇਹ ਸਾਨੂੰ ਤਾਂ ਕੱਲ੍ਹ ਸ਼ਾਮੀ ਪਤਾ ਲੱਗਾ। ਮੇਰੇ ਨਾਲ ਦੇ ਦੀ ਵੀ ਮੋਟਰ ਚੋਰੀ ਹੋਈ ਸੀ, ਉਹਦੇ ਦੀ ਖਬਰ ਸੁਣ ਕੇ ਮੈਂ ਆਪਣੀ ਦੇਖਣ ਆਇਆ ਅਤੇ ਦੇਖਿਆ ਤਾਂ ਮੇਰਾ ਵੀ ਚੋਰੀ ਹੋ ਗਿਆ ਟਰਾਂਸਫਾਰਮ ਤੋਂ ਤੇਲ ਵੀ ਅਤੇ ਵਿੱਚੋਂ ਜੋ ਵੀ ਹੁੰਦਾ ਇਹਦਾ ਸਮਾਨ।
ਹੋਰ ਵੀ ਤਾਰਾਂ ਤੂਰਾਂ ਨੁਕਸਾਨ ਕਰਕੇ ਗਏ ਆ ਚੋਰ?
ਹਾਂਜੀ ਹਾਂਜੀ, ਪੂਰਾ ਨੁਕਸਾਨ ਕਰਿਆ। ਸਗੋਂ ਅਸੀਂ ਵੈਲਡਿੰਗ ਕਰਵਾਇਆ ਹੋਇਆ ਸੀ ਟਰਾਂਸਫਾਰਮ, ਉਹ ਵੀ ਉਹਨਾਂ ਨੇ ਕਟਰ ਨਾਲ ਵੱਢ ਕੇ ਅਤੇ ਵਿੱਚੋਂ ਸਭ ਕੁਝ ਲੈ ਗਏ ਕੱਢ ਕੇ।
ਤੇ ਅ, ਕੀ ਮੰਗ ਕਰਦੇ ਹੋ? ਅੱਗੇ ਵੀ ਨੰਗਲ ਬਿਹਾਲਾਂ 'ਚ ਆਏ ਦਿਨ ਚੋਰੀਆਂ ਹੋ ਰਹੀਆਂ, ਕੀ ਮੰਗ ਕਰਦੇ ਹੋ?
ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ। ਅਸੀਂ ਪ੍ਰਸ਼ਾਸਨ ਕੋਲੋਂ ਵੀ, ਪੁਲਿਸ ਵਾਲਿਆਂ ਕੋਲ ਵੀ ਮੰਗ ਕਰਦੇ ਹਾਂ ਕਿ ਚੋਰਾਂ 'ਤੇ ਨਕੇਲ ਕੱਸੀ ਜਾਵੇ।
ਸਰਪੰਚ ਸਾਹਿਬ, ਅ, ਕੀ ਜਿਹੜਾ ਮਾਮਲਾ ਚੋਰੀ ਦਾ ਹੋਇਆ ਆਇਆ ਸਾਹਮਣੇ ਪਿੰਡ ਵਿੱਚ?
ਸਾਡੇ ਪਿੰਡ ਅ, ਪਿਛਲੇ ਦੋ ਰਾਤ ਪਹਿਲੇ ਜੀ ਇਹ ਟਰਾਂਸਫਾਰਮ ਦੋ ਖੋਲ੍ਹੇ ਆ, ਸਾਰਾ ਸਮਾਨ ਚੋਰ ਲੈ ਗਏ ਨੇ ਇਹਨਾਂ ਦਾ ਕੱਢ ਕੇ। ਤੇ
ਤੇ ਸਰਪੰਚ ਸਾਹਿਬ, ਦੱਸਿਆ ਕਿ ਪਿਛੇ ਪਿਛਲੇ ਦਿਨਾਂ ਵੀ ਕਾਫੀ ਚੋਰੀਆਂ ਹੋਈਆਂ ਨੰਗਲ।
ਹਾਂ, ਕਾਫੀ ਚੋਰੀਆਂ ਜੀ ਅ, ਪਿੰਡ ਪਹਿਲਾਂ ਦੋ ਦੁਕਾਨਾਂ ਦੇ ਚੋਰੀ ਹੋ ਗਈ, ਉਸ ਤੋਂ ਬਾਅਦ ਇਹ ਹੋ ਗਈਆਂ। ਹੁਣ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਜੀ, ਇਹ ਚੋਰਾਂ ਨੂੰ ਫੜ ਕੇ ਜਰਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਰ, ਜਿਹੜਾ ਨੰਗਲ ਬਿਹਾਲਾਂ 'ਚ ਕੀ ਮਾਮਲਾ ਚੋਰੀ ਦਾ ਜਿਹੜਾ ਹੈ ਤੇ ਕੀ ਕਾਰਵਾਈ ਕੀਤੀ ਹੈ?
ਯਾਰ ਸਵੇਰੇ ਇਤਲਾਹ ਮਿਲੀ ਸੀ ਟੈਲੀਫੋਨ ਤੇ ਵੀ ਟਰਾਂਸਫਾਰਮਰ ਚੋਰੀ ਹੋਏ ਆ, ਜਿਹੜੇ ਅਸੀਂ ਮੌਕੇ ਤੇ ਪੁੱਜੇ ਆ ਜੀ, ਮੌਕਾ ਵੇਖਿਆ। ਮੌਕੇ ਤੋਂ ਜਿਹੜੇ ਦੋ ਟਰਾਂਸਫਾਰਮਰ ਚੋਰੀ, ਉਹਨਾਂ ਚੋਂ ਤੇਲ ਵਗੈਰਾ ਚੋਰੀ ਹੋਇਆ ਆ। ਇਸ ਸੰਬੰਧੀ ਜਿਹੜੀ ਇਹਨਾਂ ਦਰਖਾਸਤ ਲੈ ਕੇ ਬਣਦੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇਗੀ। ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਜਾਣਗੇ।